ਉਹ ਬਾਈਆਂ ਨੂੰ
ਹੈਲੋ ਵੀਰੇ, ਉਹ ਵੀਰਾ ਗਾਣਾ ਥੋੜਾ ਜਿਹਾ।
ਉਹ ਬਾਈ ਬੋਲ ਰਿਹਾ, ਬਾਈ ਬੋਲ ਰਿਹਾ, ਬਾਈ ਬੋਲ ਰਿਹਾ। ਆ ਵੀਰੇ, ਆ ਜਾਓ, ਆ ਜਾਓ ਬਾਈ। ਇੱਕ ਮਿੰਟ ਹੀ ਬੋਲਾਂਗੇ ਆਪਾਂ ਵੀਰੇ, ਉਸ ਤੋਂ ਬਾਅਦ ਜਾਂਦੇ ਆ। ਸਾਰਿਆਂ ਨੂੰ ਇਜਾਜ਼ਤ ਆ, ਇਜਾਜ਼ਤ ਆ ਤੁਹਾਡੀ?
ਹਾਂ ਹਾਂ ਵੀਰੇ, ਸਾਰੇ।
ਨਾ ਆਪੇ ਕਰ ਦਾਂਗੇ ਬਾਈ ਆਪਾਂ। ਓ ਹੋ ਦਿਲਾਂ ਬਦਲੇ ਬਦਲੇ ਨੇ ਦਿਲ ਹੁੰਦੇ, ਹੋ ਵਿੱਚ ਬਦਲੇ ਦਿਲਾਂ ਦੇ ਸ਼ਿੱਦਤਾਂ ਨੇ। ਹੋ ਦਿਲਾਂ ਬਦਲੇ ਬਦਲੇ ਨੇ ਦਿਲ ਹੁੰਦੇ, ਹੋ ਵਿੱਚ ਬਦਲੇ ਦਿਲਾਂ ਦੇ ਸ਼ਿੱਦਤਾਂ ਨੇ। ਹੁਣ ਨਾਮ ਨਹੀਂ ਲੈਂਦਾ ਵੀਰੇ ਮੈਂ ਆਪਣਾ, ਸਾਰੇ ਆਪਦੇ ਆਪਦੇ ਤੇ ਫੀਲ ਕਰ ਲਿਓ।
ਓਕੇ ਓਕੇ।
ਹੋ ਚੁੱਪ ਰਹਿ ਬੁੱਲ੍ਹਾਂ ਨੂੰ ਸੀ ਦਿਲਾ, ਚੁੱਪ ਰਹਿ ਕੇ ਬਣਦੀਆਂ ਇੱਜ਼ਤਾਂ ਨੇ। ਕਈ ਗੱਲਾਂ ਗੱਲਾਂ ਵਿੱਚ ਖੇਡ ਜਾਂਦੇ, ਕਈ ਵੇਖ ਕੇ ਬੂਹਾ ਭੇੜ ਜਾਂਦੇ, ਹੋ ਕਈ ਚੱਕੀ ਫਿਰਦੇ ਮਰਮ ਹਾਂ ਜ਼ਖਮਾਂ ਲਈ, ਤੇ ਕਈ ਅੱਲਿਆਂ ਨੂੰ ਵੀ ਚੇੜ ਜਾਂਦੇ। ਹੱਥੀਂ ਬੁਣ ਕੇ ਬੁਣਤੀ ਪਿਆਰਾਂ ਦੀ, ਉਹ ਹੱਥੀਂ ਬੁਣ ਕੇ ਬੁਣਤੀ ਪਿਆਰਾਂ ਦੀ, ਰਲ ਗੈਰਾਂ ਨਾਲ ਫਿਰ ਕਿਉਂ ਉਧੇੜ ਜਾਂਦੇ। ਲੱਖਾਂ ਸਮਝਿਆ ਸਮਝ ਨਾ ਪੈਂਦੀਆਂ ਜੋ ਇਹ ਐਦਾਂ ਦੀਆਂ ਘੁੰਮਣ ਘੇਰੀਆਂ ਨੇ। ਹੋ ਚੁੱਪ ਰਹਿ ਬੁੱਲ੍ਹਾਂ ਨੂੰ ਸੀ ਦਿਲਾ, ਗੱਲਾਂ ਤੇਰੀਆਂ ਨੇ ਤੇ ਕੁਝ ਮੇਰੀਆਂ ਨੇ, ਹੋ ਗੱਲਾਂ ਤੇਰੀਆਂ ਨੇ ਤੇ ਕੁਝ ਮੇਰੀਆਂ ਨੇ। ਹੋ ਅੱਜ ਕੱਲ ਕਹਿੰਦੇ ਜਿਨ੍ਹਾਂ ਨੂੰ ਜਾਨ ਉਹ, ਮੈਂ ਸੁਣਿਆ ਖੱਬੀ ਖਾਨ ਉਹ, ਉਹਨਾਂ ਲੱਭੇ ਉੱਚੇ ਬਨੇਰੇ ਨੇ, ਸਾਡੇ ਤਾਂ ਰੈਣ ਬਸੇਰੇ ਨੇ। ਸੋਨੇ ਦੀਆਂ ਇੱਟਾਂ ਅੱਗੇ ਜੀ, ਸੋਨੇ ਦੀਆਂ ਇੱਟਾਂ ਅੱਗੇ ਜੀ ਮੁਹੱਬਤਾਂ ਮਿੱਟੀ ਦੀਆਂ ਢੇਰੀਆਂ ਨੇ। ਹੋ ਚੁੱਪ ਰਹਿ ਬੁੱਲ੍ਹਾਂ ਨੂੰ ਸੀ ਦੀਕਸ਼ਤ, ਗੱਲਾਂ ਤੇਰੀਆਂ ਨੇ ਤੇ ਕੁਝ ਮੇਰੀਆਂ ਨੇ। ਹੋ ਗੱਲਾਂ ਤੇਰੀਆਂ ਨੇ ਤੇ ਕੁਝ ਮੇਰੀਆਂ ਨੇ। Thank you ਬਾਈ, ਚਲੋ ਬਾਲਾ ਹੋ ਗਿਆ।
Thank you ਵੀਰੇ ਸਾਰਿਆਂ ਦਾ।
ਧੰਨਵਾਦ ਬਾਈ, ਗੁਸਤਾਖੀ ਮਾਫ ਕਰਿਓ ਬਾਈ।
ਨਹੀਂ ਨਹੀਂ, ਗੁਸਤਾਖੀ ਨਹੀਂ, ਗੁਸਤਾਖੀ ਨਹੀਂ, ਤੇਰਾ ਫਰਜ਼ ਸੀ, ਸਾਡਾ ਹੱਕ ਸੀ। ਬਹੁਤ ਤੇਰੇ ਬੋਲ ਔਲੇ ਨੇ ਯਾਰ, ਬਹੁਤ ਵਧੀਆ ਲੱਗਿਆ। ਬਾਕੀ ਮੈਂ ਸਰਤਾਜ ਤੋਂ ਸੁਣਨਾ, ਠੀਕ ਹੈ, ਸਰਤਾਜ
ਉਹੀ ਗੱਲ ਆ ਵੀ ਇਹ ਕਹਿੰਦਾ ਸ਼ਿੱਦਤ ਐਸੀ ਕਿ ਤੂੰ ਰੱਬ ਬਣ ਗਿਆ, ਚਾਹਤ ਐਸੀ ਕਿ ਤੂੰ ਸਭ ਬਣ ਗਿਆ।
ਚਲ ਇੰਨਾ ਤਾਂ ਸਾਨੂੰ ਆਉਂਦਾ ਨਹੀਂ, ਸਾਨੂੰ ਆਵਾਜ਼ ਵਧੀਆ ਦੀ ਬਹੁਤ ਸਾਨੂੰ ਵਧੀਆ
ਚਲੋ ਠੀਕ ਆ, ਲਵ you ਵਧੀਆ, ਧੰਨਵਾਦ ਵੀਰੇ। ਤੁਹਾਡੇ ਕਰਕੇ ਹੀ ਆਪਾਂ ਨਾ ਥੋੜਾ ਹੁਣ ਇੱਕ ਪਿਆਰ ਜਿਹੇ ਗਾਣਾ ਹੋਇਆ, ਮਤਲਬ ਇਹਦਾ ਸਾਈਡ ਹੋ ਜਾਂਦੀ, ਇੱਕ ਲਾਈਨ ਗਾਉਂਗਾ ਬਸ।
ਇਹ ਕਿੱਥੋਂ
ਪੈਗ ਲਾ ਦੇ ਥੋੜਾ ਜਿਹਾ।
ਨਹੀਂ ਪੈਗ ਨਹੀਂ, ਪਲੀਜ਼ ਬੇਨਤੀ ਆ, ਉਹ ਕੋਈ ਗੱਲ ਨਹੀਂ, ਲਾ ਲਾਂਗੇ। ਕਹਿਣਾ ਬਾਬ ਕਿਵੇਂ ਆ? ਹੋ ਵੱਖ ਹੋਣ ਦੇ ਨਾ ਲੱਭੀ ਤੂੰ ਤਰੀਕੇ ਸੋਹਣੀਏ, ਕਿੱਦਾਂ ਨਿਭਦੀ ਐ ਸਿੱਖ ਲਈ ਸਲੀਕੇ ਸੋਹਣੀਏ। ਹੋ ਵੱਖ ਹੋਣ ਦੇ ਨਾ ਲੱਭੀ ਤੂੰ ਤਰੀਕੇ ਸੋਹਣੀਏ, ਕਿੱਦਾਂ ਨਿਭਦੀ ਐ ਸਿੱਖ ਲਈ ਸਲੀਕੇ ਸੋਹਣੀਏ। ਸਾਥ ਦਿੱਤਾ ਕਿ ਮੈਂ ਜਾਂਦਾ ਤੈਨੂੰ ਦੱਸੂ ਤੇਰਾ ਯਾਰ ਨੀ, ਨਾਲੇ ਪਿਆਰ ਨਾਲੇ ਦੱਸੂ ਕਿੱਦਾਂ ਨਿਭਦਾ ਪਿਆਰ ਨੀ। ਉਹ ਸਾਥ ਦਿੱਤਾ ਕਿਵੇਂ ਜਾਂਦਾ ਤੈਨੂੰ ਦੱਸੂ ਤੇਰਾ ਯਾਰ ਨੀ, ਨਾਲੇ ਪਿਆਰ ਨਾਲੇ ਦੱਸੂ ਕਿੱਦਾਂ ਨਿਭਦਾ ਪਿਆਰ ਨੀ।
ਮਿੱਤਰ ਆਪਣਾ ਕੱਟੀ ਨਾ।
ਹੋ ਯਾਰੀ ਵਿੱਚ ਨਾ ਹੈ ਚੱਲਦੇ ਬਹਾਨੇ ਸੋਹਣੀਏ, ਤੇਰੇ ਨਾਲ ਰੂਹਾਂ ਵਾਲੇ ਨੇ ਯਾਰਾਂ ਨੇ ਸੋਹਣੀਏ। ਉਹ ਰੋਣੇ ਉਮਰਾਂ ਦੇ ਪੱਲੇ ਪਾਵੇ ਇਹ ਦਿਲਾਂ ਵਾਲੀ ਖਾਰ ਨੀ, ਤੈਨੂੰ ਪਿਆਰ ਨਾਲ ਦੱਸੂ ਕਿੱਦਾਂ ਨਿਭਦਾ ਪਿਆਰ ਨੀ। ਉਹ ਤੈਨੂੰ ਪਿਆਰ ਨਾਲ ਦੱਸੂ ਕਿੱਦਾਂ ਨਿਭਦਾ ਯਾਰ ਨੀ। ਧੰਨਵਾਦ ਵੀਰੇ, ਲਵ you ਸਾਰਿਆਂ ਨੂੰ, ਤੁਸੀਂ ਸੁਣਿਆ, ਟਾਈਮ ਕੱਢਿਆ। ਓਕੇ ਵੀਰੇ, thank you.
ਨਹੀਂ ਵੀਰੇ, ਬਹੁਤ ਬੈਠ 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 ਕੇ ਗੱਲ।
ਹੈ ਜੀ, ਹੈ ਜੀ, ਹਾਂਜੀ ਹਾਂ, ਆ ਜਾਓ, ਆ ਜਾਓ।
ਯਾਰ
ਆਪਣਾ ਖਾਓ ਵੀਰੇ।
ਖੁਸ਼ੀ ਹੁੰਦੀ ਆ, ਆਪਾਂ ਬਹਿ ਗਏ, ਇੱਕ ਪੈਗ ਲਾ ਲਿਆ, ਜੋ ਵੀ।
ਹਾਂਜੀ
ਮੈਂ ਕਮਾਲ ਹੈ।
ਐਂਡ ਆ ਬਹਿ ਜਾਓ, ਉਰੀ ਆ ਜਾਓ, ਉਰੀ ਆ ਜਾਓ।
ਇਹ ਕਿੱਥੇ, ਕਿਹੜੇ ਪਿੰਡ ਤੋਂ?
ਉਹ ਗ੍ਰਾਮ ਆ ਕਰੀ ਮਾੜਾ ਸੈਟਿੰਗ ਇੱਧਰ, ਇੱਥੇ ਨੀਚੇ ਰੱਖ ਲਾ ਆਪਣੇ ਵਾਲੇ ਆ, ਇੱਥੇ ਰੱਖ।
ਇੱਧਰ ਇੱਧਰ ਰੱਖ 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 ਰੱਖ।
ਉਹਦੀ ਮੈਂ ਤਾਂ, ਅਹ, ਮੈਨੂੰ ਮਾੜਾ ਜਿਹਾ ਉਹ ਮੰਨੇ ਨਾਲ ਗੱਲ ਕਰਾ ਦੇ, ਉਹ ਭੇਜ ਦੇ ਸਕੈਨਰ। ਹੁਣ ਤੂੰ ਕਿੱਥੇ ਆ? ਚੱਲ ਮੈਨੂੰ ਸਕੈਨਰ ਭੇਜ ਦੇ ਦਾ ਬਾਈ ਦਾ ਫੋਟੋ WhatsApp। ਬਸ ਠੀਕ ਆ ਫਿਰ, ਮੈਨੂੰ ਨੰਬਰ WhatsApp ਕਰੀ ਮੈਸੇਜ।